ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਆ ਪਿੰਡ ਬਲਾੜ ਮਹਿਮਾ, ਜ਼ਿਲ੍ਹਾ ਬਠਿੰਡਾ। ਨਾਲ ਆਪਣੇ ਸਰਦਾਰ ਗੁਰਜੀਵਨ ਸਿੰਘ ਜੀ ਸੈਕਟਰੀ ਸਾਹਿਬ ਨੇ ਪਿੰਡ ਬਲਾੜ ਮਹਿਮਾ ਤੋਂ, ਤੇ ਇਹਨਾਂ ਤੋਂ ਆਪਾਂ ਅੱਜ ਜਾਣਕਾਰੀ ਲੈਣੀ ਆ। ਅੱਜ ਦੀ ਵੀਡੀਓ ਦਾ ਆਪਣਾ ਜਿਹੜਾ ਮੇਨ ਵਿਸ਼ਾ ਹੋਊਗਾ, ਉਹ ਬਾਬਾ ਦਾਨ ਸਿੰਘ ਜੀ ਦੀ ਜੀਵਨੀ ਬਾਰੇ, ਕਿੱਥੋਂ ਬਾਬਾ ਦਾਨ ਸਿੰਘ ਜੀ ਦਾ ਜੀਵਨ ਸ਼ੁਰੂ ਹੋਇਆ ਤੇ ਕਿੱਥੇ ਬਾਬਾ ਦਾਨ ਸਿੰਘ ਜੀ ਦਾ ਜਿਹੜਾ ਉਹ ਇਤਿਹਾਸ ਆ, ਸਪੈਸ਼ਲ ਕੀ ਮਾਲਵੇ ਖੇਤਰ ਨਾਲ ਜੁੜਿਆ ਹੋਇਆ। ਬਾਬਾ ਦਾਨ ਸਿੰਘ ਜੀ ਨੇ ਮਾਲਵੇ ਦੀ ਸਿੱਖੀ ਰੱਖੀ ਸੀ ਤੇ ਉਹਦੇ ਬਾਰੇ ਆਪਾਂ ਸੈਕਟਰੀ ਸਾਹਿਬ ਤੋਂ ਜਾਣਕਾਰੀ ਜਿਹੜੀ ਉਹ ਅੱਜ ਪ੍ਰਾਪਤ ਕਰਾਂਗੇ। ਤੇ ਬਹੁਤ ਬਹੁਤ ਧੰਨਵਾਦ ਜੀ ਟਾਈਮ ਦੇਣ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਦੱਸੋ ਜੀ ਵੀ ਕਿੱਥੋਂ ਬਾਬਾ ਦਾਨ ਸਿੰਘ ਜੀ ਦਾ ਜਿਹੜਾ ਉਹ ਇਤਿਹਾਸ ਜਿਹੜਾ ਸ਼ੁਰੂ ਹੁੰਦਾ ਜੀ?
ਬਾਬਾ ਦਾਨ ਸਿੰਘ ਜੀ ਬਹੁਤ ਹੀ ਯੋਧੇ ਮਹਾਨ ਹੋਏ ਆ, ਮਾਲਵੇ ਦੇ ਸਰਤਾਜ ਦੇ ਨਾਂ ਨਾਲ ਜਾਣਿਆ ਜਾਂਦਾ ਜੀ ਬਾਬਾ ਜੀ ਨੂੰ।
ਅੱਛਾ ਜੀ। ਹਾਂਜੀ।
ਬਾਬਾ ਜੀ ਸੀਗੇ ਜਿਹੜੇ ਬਰਾੜ ਖਾਨਦਾਨ ਨਾਲ ਸੰਬੰਧਿਤ ਸੀ।
ਹਾਂਜੀ।
ਬਰਾੜ ਖਾਨਦਾਨ ਜਿਨ੍ਹਾਂ ਬਾਰੇ ਗੁਰੂ ਗੋਬਿੰਦ ਸਿੰਘ ਜੀ ਨੇ ਜ਼ਫਰਨਾਮੇ ਦੇ ਵਿੱਚ ਵੀ ਅੰਕਿਤ ਕੀਤਾ ਹੈ। ਜਦੋਂ ਔਰੰਗਜ਼ੇਬ ਨੇ ਬਾਬਾ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਸੀਗਾ ਕਿ ਮੈਂ ਮਿਲਣਾ ਚਾਹੁੰਦਾ, ਪਰ ਜਿਹੜਾ ਇਹ ਇਲਾਕਾ ਹੈ ਬਰਾੜਾਂ ਦਾ ਏਰੀਆ, ਤੇ ਇੱਥੇ ਮੈਨੂੰ ਖਤਰਾ, ਮੈਨੂੰ ਹੋ ਸਕਦਾ ਆਪਣੀ ਮਿਲਣੀ ਨਾ ਹੋਵੇ।
ਹਾਂਜੀ।
ਤਾਂ ਗੁਰੂ ਸਾਹਿਬ ਨੇ ਜ਼ਫਰਨਾਮੇ ਦੇ ਵਿੱਚ ਇਹ ਅੰਕਿਤ ਕੀਤਾ ਸੀ, ਨਾ ਜ਼ਰੇ ਦਰੀ ਖਤਰੇ ਤੁਰਾਸਤ, ਹਮ ਹੈ ਕੌਮ ਬਰਾੜ ਹੁਕਮੇ ਮਰਾਸਤ।
ਅੱਛਾ ਜੀ।
ਜਿਹਦਾ ਅਰਥ ਸੀਗਾ ਵੀ ਤੂੰ ਡਰ ਨਾ, ਇਹ ਜਿਹੜੀ ਬਰਾੜਾਂ ਦੀ ਕੌਮ ਆ ਇਹ ਮੇਰੇ ਹੁਕਮ ਦੇ ਵਿੱਚ ਹੈ, ਇਹ ਮੇਰੇ ਹੁਕਮ ਮੁਤਾਬਕ ਹੀ ਚੱਲਦੀ ਹੈ, ਤੈਨੂੰ ਇਹਨਾਂ ਤੋਂ ਕੋਈ ਖਤਰਾ ਨਹੀਂ ਜਿੰਨਾ ਚਿਰ ਮੈਂ ਬੈਠਾ।
ਠੀਕ ਹੈ ਜੀ। ਹਾਂਜੀ।
ਉਸੇ ਬਰਾੜ ਖਾਨਦਾਨ ਦੇ ਵਿੱਚੋਂ ਅਬਲੂ ਤੇ ਮਹਿਮਾ ਦੋ ਸਕੇ ਭਰਾ ਹੋਏ ਨੇ।
ਅੱਛਾ ਜੀ।
ਉਹਨਾਂ ਦੇ ਵਿੱਚੋਂ ਅਬਲੂ ਦੇ ਪੋਤਰੇ ਰਾਓ ਦਾਨਾ, ਉਸ ਵੇਲੇ ਇਹਨਾਂ ਦਾ ਨਾਂ ਰਾਓ ਦਾਨਾ ਸੀ, ਰਾਓ ਦਾਨਾ ਹੋਏ,
ਰਾਓ ਦਾਨਾ, ਪਹਿਲਾਂ ਬਾਬਾ ਦਾਨ ਸਿੰਘ ਤੇ ਰਾਓ ਦਾਨਾ ਸੀ।
ਰਾਓ ਦਾਨਾ ਸੀ, ਕਿਉਂਕਿ ਰਾਓ ਖਾਨਦਾਨ ਚੱਲਦਾ ਇਹ।
ਅੱਛਾ ਜੀ।
ਇਹ ਪਹਿਲਾਂ ਇਹ ਭੱਟੀਆਂ ਤੋਂ ਬਾਅਦ ਜਦੋਂ ਖੀਵਾ ਭੱਟੀ ਨੇ, ਭੱਟੀ ਰਾਜਪੂਤ ਨੇ ਸਿੱਧੂ ਜ਼ਿਮੀਂਦਾਰਾਂ ਨਾਲ ਜੱਟਾਂ ਨਾਲ ਸਾਂਝ ਪਾ ਲਈ ਸੀ, ਉਸ ਤੋਂ ਬਾਅਦ ਇਹ ਇਹਨਾਂ ਦੇ ਨਾਂ ਨਾਲ ਫਿਰ ਰਾਓ ਚੱਲਣ ਲੱਗ ਗਿਆ ਅੱਗੇ।
ਠੀਕ ਹੈ ਜੀ। ਹਾਂਜੀ। ਹਾਂਜੀ। ਅੱਛਾ ਜੀ।
ਇਹ ਰਾਓ ਚੱਲਦਾ ਗਿਆ ਫਿਰ।
ਠੀਕ ਹੈ ਜੀ।
ਉਹਦਾ ਖੀਵੇ ਦਾ ਬੇਟਾ ਹੋਇਆ ਸਿੱਧੂ, ਸਿੱਧੂ ਤੋਂ ਬਾਅਦ ਅੱਗੇ ਫਿਰ ਬਰਾੜ ਹੋਏ ਆ, ਤੇ ਬਰਾੜ ਤੋਂ ਬਾਅਦ ਫਿਰ ਅੱਗੇ ਰਾਓ ਹੀ ਚੱਲਦਾ ਸੀ, ਰਾਓ ਸਿੱਧੂ, ਰਾਓ ਬਰਾੜ, ਰਾਓ, ਤੇ ਇਵੇਂ ਜਿਵੇਂ ਮਤਲਬ ਕਿ ਰਾਓ ਦਾਨਾ ਸੀ ਇਹਨਾਂ ਇਹਨਾਂ ਦਾ ਨਾਂ।
ਹਾਂਜੀ। ਅੱਛਾ ਜੀ।
ਤੇ ਇਹਨਾਂ ਨੇ ਫਿਰ ਰਾਓ ਦਾਨਾ ਸੀ ਜਿਹੜੇ, ਇਹਨਾਂ ਕੋਲੇ ਇਹ ਜੰਗਲੀ ਇਲਾਕਾ ਸੀ ਸਾਰਾ ਇਹ, ਇਹ ਲੱਖੀ ਜੰਗਲ ਨਾਂ ਦੇ ਨਾਂ ਨਾਲ ਮਸ਼ਹੂਰ ਸੀ।
ਹਾਂਜੀ। ਪਹਿਲਾਂ ਕੋਈ ਪਿੰਡ ਬੱਝਾ ਨਹੀਂ ਸੀਗਾ ਜੀ?
ਪਹਿਲਾਂ ਇਹ ਪਿੰਡ ਪਿੰਡਾਂ ਦੇ ਨਾਂ ਨਹੀਂ ਸੀ ਹੁੰਦੇ, ਇਹ ਜੰਗਲ ਦੇ ਵਿੱਚ ਥੋੜੇ ਥੋੜੇ ਘਰ, ਕਿਤੇ ਥੋੜੇ ਜਿਹੇ ਬੈਠੇ, ਕਿਤੇ ਥੋੜੇ ਜਿਹੇ ਬੈਠੇ, ਕਿਤੇ ਦੋ ਘਰ ਬੈਠੇ, ਕਿਤੇ ਚਾਰ ਘਰ ਬੈਠੇ, ਤੇ ਢਾਣੀਆਂ ਟਾਈਪ ਬੈਠੇ ਸੀ।
ਅੱਛਾ ਜੀ। ਢਾਣੀ ਟਾਈਪ ਕਹਿ ਸਕਦੇ। ਹਾਂਜੀ।
ਕਿਉਂਕਿ ਜੰਗਲ ਹੋਣ ਕਰਕੇ ਐਵੇਂ ਪਾਣੀ ਦੇ ਸਾਧਨ ਨਹੀਂ ਸੀ, ਨਹਿਰਾਂ ਖਾਲੇ ਨਹੀਂ ਸੀ ਆਏ, ਬਿਜਲੀ ਮੋਟਰਾਂ ਤਾਂ ਹੁੰਦੀਆਂ ਹੀ ਨਹੀਂ ਸੀ ਉਦੋਂ, ਖੂਹ ਖਾਹ ਨਹੀਂ ਸੀ ਹੁੰਦੇ, ਤੇ ਉਦੋਂ ਫਿਰ ਉਹ ਲੁੱਟ ਮਾਰ ਕਰਕੇ ਗੁਜ਼ਾਰਾ ਕਰਦੇ ਸੀ ਤੇ ਜੰਗਲਾਂ ਦੇ ਵਿੱਚ ਹੀ ਰਹਿੰਦੇ ਸੀ।
ਨਹੀਂ ਹੁੰਦੀਆਂ ਸੀ। ਹਾਂਜੀ। ਅੱਛਾ ਜੀ।
ਤੇ ਰਾਓ ਦਾਨੇ ਕੋਲੇ ਪੰਜ ਸੌ ਦਾ ਘੋੜਸਵਾਰ ਸੀ ਤੇ ਸੱਤ ਸੌ ਪੈਦਲ ਜਿਹੜਾ ਜੱਥਾ ਸੀ ਇੱਕ, ਜਿਹਨੂੰ ਆਪਾਂ ਕਹਿ ਦਿੰਨੇ ਆ ਵੀ ਧਾੜਵੀ ਹਾਂ ਸੈਨਾ ਸੀ ਇੱਕ, ਧਾੜਵੀ ਕਿਸਮ ਦੇ ਬੰਦੇ ਸੀ।
ਅੱਛਾ ਜੀ। ਸੈਨਾ ਸੀਗੀ। ਅੱਛਾ ਜੀ। ਠੀਕ ਹੈ ਜੀ।
ਕਿਉਂਕਿ ਉਹਨਾਂ ਵੇਲਿਆਂ 'ਚ ਜਿਨ੍ਹਾਂ ਦਾ ਹਜੂਮ ਹੁੰਦਾ ਸੀ, ਅੱਜ ਵੀ ਅੱਜ ਵੀ ਉਵੇਂ ਚੱਲਦਾ, ਜਿਹੜੇ ਲੋਕ ਇਕੱਠੇ ਆ, ਇਕੱਠੇ ਰਹਿੰਦੇ ਆ, ਉਹਨਾਂ ਨੂੰ ਕੋਈ ਉਹਨਾਂ ਦੀ ਹਵਾ ਬੰਨੀ ਨਹੀਂ ਝਾਕ ਸਕਦਾ।
ਹਾਂਜੀ। ਹਾਂਜੀ। ਉਹਨਾਂ ਦਾ
ਜਿਹੜੇ ਲੋਕ ਇਕੱਲੇ ਇਕੱਲੇ ਹੋ ਜਾਂਦੇ ਆ, ਉਹਨਾਂ ਨੂੰ ਫਿਰ ਕੋਹ ਕੋਹ ਕੇ ਮਾਰਿਆ ਜਾਂਦਾ, ਤਸੀਹੇ ਵੀ ਸਹਿਣੇ ਪੈਂਦੇ ਆ।
ਏਕਾ ਮਾਰਿਆ ਜਾਂਦਾ। ਹਾਂਜੀ ਹਾਂਜੀ।
ਇਹ ਉਦੋਂ ਵੀ ਸੀ, ਪੁਰਾਣੇ ਜ਼ਮਾਨੇ ਦੇ ਵਿੱਚ ਵੀ ਸੀ।
ਠੀਕ ਹੈ ਜੀ।
ਉਹ ਜਿਹੜੇ ਮਤਲਬ ਕਿ ਉਹ ਇਕੱਠੇ ਰਹਿੰਦੇ ਸੀ, ਇਹ ਰਾਓ ਦਾਨਾ ਦਾ ਬੜਾ ਵੱਡਾ ਇਹ ਇੱਕ ਆਪਾਂ ਕਹਿ ਸਕਦੇ ਹਾਂ ਵੀ ਬੜਾ ਹਜੂਮ ਸੀ ਇਹ।
ਅੱਛਾ ਜੀ।
ਇਹ ਫਿਰ ਜਿੱਧਰ ਨੂੰ ਜਾਂਦੇ ਸੀ ਮਾਰਾ ਮਾਰ ਕਰਦੇ ਜਾਂਦੇ ਸੀ, ਤੇ ਜੰਗਲ ਦੇ ਪਗਡੰਡੀਆਂ ਤੋਂ, ਜੰਗਲ ਦੀਆਂ ਸਾਰੀਆਂ ਏਰੀਆਂ ਤੋਂ ਲੱਖੀ ਜੰਗਲ ਦੇ ਵਾਕਫ ਸੀ।
ਠੀਕ ਹੈ ਜੀ।
ਤੇ ਉਧਰੋਂ ਗੁਰੂ ਸਾਹਿਬ ਜਦੋਂ ਚਮਕੌਰ ਦੀ ਜੰਗ ਤੋਂ ਬਾਅਦ ਆਪਾਂ ਸਾਰੇ ਹੀ ਜਾਣਦੇ ਹਾਂ, ਉੱਥੋਂ ਗੁਰੂ ਸਾਹਿਬ ਨਿਕਲ ਗਏ।
ਹਾਂਜੀ।
ਨਿਕਲ ਕੇ ਫਿਰ ਗੁਰੂ ਸਾਹਿਬ ਉੱਥੋਂ ਮਾਛੀਵਾੜੇ ਦੇ ਜੰਗਲ 'ਚ ਚਲੇ ਗਏ। ਉੱਥੇ ਫਿਰ ਦੂਜੇ ਪਿਆਰਿਆਂ ਦੇ ਨਾਲ ਮੇਲ ਹੋਇਆ। ਉੱਥੋਂ ਹੁੰਦੇ ਹੁੰਦੇ ਆਪਾਂ ਸ਼ਾਰਟਕਟ ਕਰੀਏ ਇਸ ਗੱਲ ਨੂੰ, ਜਿਹਦੇ ਤੇ ਬੜੀ ਲੰਬੀ ਚਲੀ ਜਾਊਗੀ।
ਹਾਂਜੀ ਹਾਂਜੀ। ਹਾਂਜੀ।
ਜਦੋਂ ਗੁਰੂ ਸਾਹਿਬ ਦੀਨਾ ਕਾਂਗੜ ਜ਼ਫਰਨਾਮਾ ਲਿਖਿਆ ਆ ਕੇ ਔਰੰਗਜ਼ੇਬ ਨੂੰ, ਤੇ ਦੀਨਾ ਕਾਂਗੜ ਤੋਂ ਬਾਅਦ ਜਦੋਂ ਗੁਰੂ ਸਾਹਿਬ ਕੋਟਕਪੂਰੇ ਪਹੁੰਚੇ ਤੇ ਉੱਥੇ ਸੂਹੀਏ ਨੇ ਖਬਰ ਦਿੱਤੀ ਵੀ ਜਿਹੜੀ ਮੁਗਲ ਸੈਨਾ ਉਹ ਆਪ ਜੀ ਦਾ ਪਿੱਛਾ ਕਰ ਰਹੀ ਆ ਤੇ ਗੁਰੂ ਸਾਹਿਬ ਦਾ, ਤੇ ਭੁੱਖੇ ਸ਼ੇਰਾਂ ਵਾਂਗੂ ਆ।
ਹਾਂਜੀ। ਅੱਛਾ ਜੀ। ਗੁਰੂ ਸਾਹਿਬ ਦਾ। ਅੱਛਾ ਜੀ।
ਉਹਨਾਂ ਦੀ ਬੜੀ ਜਲਾਲਤ ਹੋਈ ਵੀ ਦਸ ਲੱਖ ਦੀ ਸੈਨਾ ਦੇ ਵਿੱਚੋਂ ਫਿਰ ਵੀ ਗੁਰੂ ਗੋਬਿੰਦ ਸਿੰਘ ਨਿਕਲ ਗਏ। ਤੇ ਇਸ ਕਰਕੇ ਉਹਨਾਂ ਦੀ ਜਿਹੜਾ ਮੇਨ ਮਕਸਦ ਆ ਵੀ ਗੁਰੂ ਸਾਹਿਬ ਨੂੰ ਫੜਨਾ, ਜਿਉਂਦਾ ਜਾਂ ਮ੍ਰਿਤਕ।
ਫੜਨਾ ਸੀ। ਅੱਛਾ ਜੀ।
ਤੇ ਇਹ ਉਹ ਪੂਰੇ ਭੁੱਖੇ ਸ਼ੇਰਾਂ ਵਾਂਗੂ ਆਪ ਜੀ ਦੇ ਪਿੱਛੇ ਆ ਰਹੇ ਨੇ। ਤੇ ਕੋਟਕਪੂਰੇ ਗੁਰੂ ਸਾਹਿਬ ਜੀ ਨੇ ਉੱਥੇ ਜਦੋਂ ਮੈਂ ਕਪੂਰੇ ਦੀ ਹਵੇਲੀ ਦੇ ਵਿੱਚ ਬੈਠ ਕੇ ਸਲਾਹ ਮਸ਼ਵਰਾ ਕੀਤਾ, ਤੇ ਇਹ ਖਬਰ ਸੀ ਜਿਹੜੀ ਸਾਰੇ ਏਰੀਏ ਦੇ ਵਿੱਚ ਵੀ ਫੈਲੀ ਹੋਈ ਸੀ।
ਹਾਂਜੀ।
ਤੇ ਜਿਹੜੇ ਗੁਰੂ ਨਾਨਕ ਨਾਮ ਲੇਵਾ ਗੁਰਸਿੱਖ ਸੀਗੇ ਉਹਨਾਂ ਵੇਲਿਆਂ ਦੇ ਵਿੱਚ ਗੁਰੂ ਨਾਨਕ ਨੂੰ ਮੰਨਦੇ ਸੀ, ਗੁਰੂ ਨਾਨਕ ਜੀ ਸਾਰਿਆਂ ਏਰੀਆ ਦੇ ਵਿੱਚ ਰਹੇ ਸੀ, ਇੱਥੇ ਗੁਰੂ ਘਰ ਨਾਲ ਪ੍ਰੇਮ ਰੱਖਣ ਵਾਲੇ ਸੀ, ਉਹ ਸਾਰੇ ਜਿਹੜੇ ਸਿੱਖ ਸੀ ਉਹ ਕੋਟਕਪੂਰੇ ਪਹੁੰਚੇ। ਕੋਟਕਪੂਰੇ ਸਾਰਿਆਂ ਨੇ ਜਾ ਕੇ ਆਪਦੀ ਆਪਦੀ ਰਾਏ ਦਿੱਤੀ ਵੀ ਕੀ ਕੀਤਾ ਜਾ ਸਕਦਾ, ਕਿਵੇਂ ਕੀਤਾ ਜਾ ਸਕਦਾ। ਉੱਥੇ ਫਿਰ ਇਹ ਮਤਲਬ ਕਈ ਇਤਿਹਾਸਕਾਰ ਅਸੀਂ ਬਾਬਾਣੀਆਂ ਕਹਾਣੀਆਂ ਮੁਤਾਬਕ ਪੁਰਾਣੇ ਬਜ਼ੁਰਗਾਂ ਤੋਂ ਸੁਣਿਆ ਵੀ ਜਿਹੜੇ ਰਾਓ ਦਾਨਾ ਸੀਗੇ ਸਾਡੇ ਇਹ ਬਾਬਾ ਜੀ, ਇਹਨਾਂ ਨੇ ਇਹਨਾਂ ਨੇ ਸੁਝਾਅ ਦਿੱਤਾ ਵੀ ਸਾਡੇ ਇੱਕ ਖਦਰਾਣੇ ਦੀ ਢਾਬ ਆ ਇੱਕ ਸਾਡੇ ਏਰੀਏ 'ਚ ਜੀ, ਜੰਗਲ ਦੇ ਵਿੱਚ, ਤੇ ਖਦਰਾਣੇ ਦੀ ਢਾਬ ਦੇ ਉੱਤੇ ਬਹੁਤ ਸਾਰਾ ਪਾਣੀ ਆ ਤੇ ਹੋਰ ਕਿਤੇ ਨੇੜੇ ਤੇੜੇ ਪਾਣੀ ਹੈ ਨਹੀਂ, ਵੀ ਜੇ ਆਪਾਂ ਉਹ ਢਾਬ ਤੇ ਕਬਜ਼ਾ ਕਰਕੇ ਬੈਠ ਜਾਈਏ ਤਾਂ ਜੰਗ ਦੇ ਵਿੱਚ ਇੱਕ ਅਹਿਮ ਚੀਜ਼ ਪਾਣੀ ਹੁੰਦਾ, ਜਿਹਦੇ ਕੋਲੇ ਪਾਣੀ ਹੋਵੇ ਉਹਦੀ ਜਿੱਤ ਹੁੰਦੀ ਹੈ, ਕਿਉਂਕਿ ਪਾਣੀ ਬਿਨਾਂ ਤਾਂ ਆਪਾਂ ਨੂੰ ਪਤਾ ਸਰੀਰ ਤਾਂ ਇੱਕ ਦਿਨ ਵੀ ਨਹੀਂ ਚੱਲਦਾ, ਤੇ ਜਿਹਦੇ ਕੋਲੇ ਪਾਣੀ ਹੈ ਨਹੀਂ ਤੇ ਉਹਦੀ ਹਾਰ ਆ।
ਅੱਛਾ ਜੀ। ਹਾਂਜੀ। ਬਾਬਾ ਦਾਨ ਸਿੰਘ ਜੀ। ਅੱਛਾ। ਅੱਛਾ ਜੀ। ਹਾਂਜੀ। ਉਹਦੀ ਜਿੱਤ ਜਿੱਤ ਹੁੰਦੀ ਹੈ। ਹੂੰ। ਹਾਂਜੀ ਹਾਂਜੀ। ਹਾਂਜੀ।
ਤੇ ਇਹ ਇਹਨਾਂ ਦਾ ਸੁਝਾਅ ਜਿਹੜਾ ਮੰਨਿਆ ਗਿਆ ਤੇ ਸਾਰੇ ਹੋਰ ਸਿੰਘ ਕਪੂਰੇ ਵਰਗੇ ਹੋਰ ਜਿਹੜੇ ਗਿੱਲ ਗੁੱਲ ਹੋਰ ਸਾਰੇ ਜਿੰਨੇ ਹੋਰ ਖਾਨਦਾਨ ਸੀਗੇ ਸਾਰੇ ਜਿਹੜੇ, ਉਹ ਗੁਰੂ ਸਾਹਿਬ ਦਾ ਸੰਦੇਸ਼ ਲੈ ਕੇ ਸਾਰਿਆਂ ਨੂੰ ਇੱਕੋ ਸੱਦਾ ਦਿੱਤਾ ਗਿਆ ਵੀ ਤੁਸੀਂ ਖਦਰਾਣੇ ਪਹੁੰਚੋ, ਖਦਰਾਣੇ ਦੀ ਢਾਬ ਤੇ ਪਹੁੰਚੋ।
ਅੱਛਾ ਜੀ। ਅੱਛਾ ਜੀ। ਹਾਂਜੀ।
ਤੇ ਗੁਰੂ ਜੀ ਇੱਕ ਉੱਚੀ ਟਿੱਬੀ ਤੇ ਆ ਬੈਠ ਗਏ, ਉਡੀਕਣ ਲੱਗ ਗਏ ਵੀ ਆ ਜਾਓ, ਕਰਾਂਗੇ ਦੋ ਹੱਥ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਇਹ ਜਿਹੜੀ ਮੈਂ ਤੁਹਾਨੂੰ ਦੱਸ ਦੇਵਾਂ ਇਹ ਤੁਹਾਡੇ ਦਰਸ਼ਕਾਂ ਨੂੰ ਵੀ ਇਹ ਜਿਹੜੀ ਜੰਗ ਸੀ ਇਹ ਆਖਰੀ ਜੰਗ ਸੀ।
ਹਾਂਜੀ।
ਚੌਦ੍ਹਵੀਂ ਤੇ ਆਖਰੀ ਜੰਗ ਸੀ ਗੁਰੂ ਸਾਹਿਬ ਦੀ, ਗੁਰੂ ਗੋਬਿੰਦ ਸਿੰਘ ਜੀ ਦੀ।
ਗੁਰੂ ਗੋਬਿੰਦ ਸਿੰਘ ਜੀ ਦੀ ਆਖਰੀ ਜੰਗ ਸੀ।
ਹਾਂ, ਆਖਰੀ। ਗੁਰੂ ਗੋਬਿੰਦ ਸਿੰਘ ਜੀ ਨੇ ਚੌਦਾਂ ਜੰਗਾਂ ਲੜੀਆਂ, ਕੋਈ ਨਹੀਂ ਹਾਰੀ।
ਹਾਂਜੀ। ਅੱਛਾ ਜੀ।
ਚੌਦਾਂ ਜੰਗਾਂ ਲੜੀਆਂ, ਚੌਦਾਂ ਦੀਆਂ ਚੌਦਾਂ ਹੀ ਜਿੱਤੀਆਂ।
ਚੌਦਾਂ ਦੀਆਂ ਚੌਦਾਂ ਜਿੱਤੀਆਂ।
ਤੇ ਇੱਕ ਹੋਰ ਵਿਲੱਖਣ ਚੀਜ਼ ਕਿ ਨਾ ਕੋਈ ਗੁਰੂ ਸਾਹਿਬ ਦੀ ਜੰਗ ਜ਼ਮੀਨ ਵਾਸਤੇ ਸੀ, ਨਾ ਰਾਜ ਲੈਣ ਵਾਸਤੇ ਸੀ, ਤੇ ਨਾ ਔਰਤ ਵਾਸਤੇ ਸੀ।
ਹਾਂਜੀ। ਹਾਂਜੀ। ਅੱਛਾ ਜੀ।
ਆਮ ਤੌਰ ਤੇ ਜਿਹੜੀਆਂ ਜੰਗਾਂ ਲੱਗਦੀਆਂ ਨਾ, ਨਾ ਲੁੱਟ, ਉਹ ਤਿੰਨ ਚੀਜ਼ਾਂ ਵਾਸਤੇ ਲੜਦੀਆਂ, ਜਾਂ ਤਾਂ ਜ਼ਮੀਨ ਵਾਸਤੇ, ਜਾਂ ਰਾਜਾ ਬਣਨ ਵਾਸਤੇ, ਤੇ ਜਾਂ ਔਰਤ ਵਾਸਤੇ, ਵੀ ਇਹ ਕੌਣ ਕਿਉਂ ਲੈ ਗਿਆ, ਤੂੰ ਚੱਕ ਕੇ ਲੈ ਗਿਆ, ਤੂੰ ਇਹਨੂੰ ਨਗਨ ਕਰਤਾ, ਤੂੰ ਐਂ ਕਰਤਾ, ਇਹ ਇਹਨਾਂ ਕੀ ਚੀਜ਼ਾਂ ਦਾ।
ਨਾ ਕੋਈ ਲੁੱਟ ਖੋਹ ਵਾਸਤੇ ਸੀਗੇ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਸਹੀ ਹੈ। ਹਾਂਜੀ।
ਇਹ ਗੁਰੂ ਗੋਬਿੰਦ ਸਿੰਘ ਨੇ ਜਿਹੜੀਆਂ ਜੰਗਾਂ ਲੜੀਆਂ, ਸਾਰੀਆਂ ਸਾਡੇ ਵਾਸਤੇ ਲੜੀਆਂ, ਇਹ ਤੁਹਾਡੀ ਜ਼ਮੀਰ ਨੂੰ ਜਗਾਉਣ ਵਾਸਤੇ, ਹੱਕ ਸੱਚ ਵਾਸਤੇ ਲੜਨ ਵਾਸਤੇ। ਤੇ ਇਹ ਆਖਰੀ ਜੰਗ ਸੀ।
ਹਾਂਜੀ। ਅੱਛਾ ਜੀ।
ਇਹ ਜੰਗ ਦੇ ਵਿੱਚ ਫਿਰ ਅਮ, ਪੂਰਾ ਘਮਸਾਨ ਦਾ ਜੰਗ ਹੋਇਆ।
ਅੱਛਾ ਜੀ।
ਜਦੋਂ ਮੁਗਲ ਪਾਣੀ ਲੈਣ ਆਉਂਦੇ ਤੇ ਉਦੋਂ ਆਪਣੇ ਇੱਧਰਲੇ ਗੁਰੂ ਸਾਹਿਬ ਦੀਆਂ ਫੌਜਾਂ ਸੀ ਜਿਹੜੀਆਂ ਹਮਲਾ ਕਰ ਦਿੰਦੀਆਂ ਸੀ। ਇਹ ਰਾਓ ਦਾਨਾ ਦੇ ਵੀ ਜਿਹੜੇ ਇਹ ਸਾਰੇ ਗੁਰੀਲਾ ਯੁੱਧ ਨੀਤੀ ਅਪਣਾਈ ਇਹਨਾਂ ਨੇ।
ਠੀਕ ਹੈ। ਅੱਛਾ ਜੀ।
ਰਾਓ ਦਾਨਾ ਦੇ ਸਿੰਘ ਸੀ, ਸਾਰੇ ਜੰਗਲਾਂ ਦੀਆਂ ਪਗਡੰਡੀਆਂ ਜਾਣਦੇ ਸੀ। ਇਹ ਜੰਗਲਾਂ 'ਚ ਬੈਠੇ ਹੁੰਦੇ, ਜਦੋਂ ਜੀ ਕਰਦਾ ਉਹਨਾਂ ਤੇ ਹਮਲਾ ਕਰ ਦਿੰਦੇ ਤੇ ਫਿਰ ਫਿਰ ਜੰਗਲਾਂ ਨੂੰ ਲੰਘ ਜਾਂਦੇ। ਇਹ ਜਾਣਦੇ ਸੀ, ਮੁਗਲਾਂ ਨੂੰ ਪਤਾ ਨਹੀਂ ਸੀ ਇਹਨਾਂ ਜੰਗਲਾਂ ਬਾਰੇ। ਉਹ ਜੰਗਲਾਂ ਦੇ ਵਿੱਚ ਉਹ ਫਿਰ ਅਲੋਪ ਹੋ ਜਾਂਦੇ।
ਠੀਕ ਹੈ।
ਫਿਰ ਫਿਰ ਆ ਕੇ ਪਤਾ ਨਹੀਂ ਕਿੱਧਰੋਂ ਆਏ, ਬਿਜਲੀ ਵਾਂਗੂ ਆਉਂਦੇ ਤੇ ਬਿਜਲੀ ਵਾਂਗੂ ਹੀ ਚਲੇ ਜਾਂਦੇ, ਜਿਹੜੇ ਰਾਓ ਦਾਨਾ ਦੇ ਸਿੰਘ ਵੀ ਸੀ। ਫਿਰ ਅਖੀਰ ਨੂੰ ਜਦੋਂ ਮੁਗਲਾਂ ਨੇ ਵੇਖਿਆ ਵੀ ਪਾਣੀ ਤਾਂ ਹੈ ਨਹੀਂ, ਹੁਣ ਸਿੱਧੇ ਮੱਥੇ ਕਰੋ ਜਾਂ ਮਰੋ ਵਾਲੀ ਲੜਾਈ ਲੜਨੀ ਪਊ, ਫਿਰ ਘਮਸਾਨ ਦਾ ਯੁੱਧ ਚੱਲ ਪਿਆ। ਗੁਰੂ ਸਾਹਿਬ ਵੀ ਉੱਤੋਂ ਟਿੱਬੀ ਤੋਂ ਤੀਰਾਂ ਨਾਲ ਮੁਕਾਬਲਾ ਕਰ ਰਹੇ ਸੀ ਤੇ ਜਿਹੜੇ ਆਪਣੇ ਮਹਾਂ ਸਿੰਘ ਸੀ, ਜਿਹੜੇ ਬਦਾਵਾ ਲਿਖ ਕੇ ਆਏ ਸੀ, ਉਹ ਵੀ ਮਾਈ ਭਾਗੋ ਦੀ ਜਦੋਂ ਉਹਨਾਂ ਨੇ ਵਗਾਰਿਆ ਉਹਨਾਂ ਨੂੰ ਵੀ ਚੂੜੀਆਂ ਪਾ ਲਓ ਤੁਸੀਂ, ਉਹ ਵੀ ਸਾਰੇ ਚਾਲੀ ਦੇ ਚਾਲੀ ਸਿੰਘ ਆ ਗਏ, ਮਾਈ ਭਾਗੋ ਵੀ ਆ ਗਈ, ਇੱਧਰੋਂ ਦੂਜੇ ਸਾਰੇ ਰਾਓ ਬਰਾੜ ਹੋਰੇ ਹੋ ਗਏ, ਰਾਓ ਦਾਨੇ ਹੋਰੇ ਹੋ ਗਏ।
ਅੱਛਾ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹ ਫਿਰ ਘਮਸਾਨ ਦੇ ਯੁੱਧ ਦੇ ਵਿੱਚ ਤੇ ਸਿੰਘਾਂ ਦੀ ਜਿੱਤ ਹੋਈ। ਆਖਰੀ ਲੜਾਈ ਸੀ ਜਿਹੜੀ, ਉਹਦੇ ਵਿੱਚ ਸਿੰਘ ਜਿੱਤ ਗਏ, ਭਾਈ ਮਹਾਂ ਸਿੰਘ ਸ਼ਹੀਦੀ ਪਾ ਗਏ। ਗੁਰੂ ਸਾਹਿਬ ਨੇ, ਉਹ ਤਾਂ ਆਪਾਂ ਸਾਰੇ ਜਾਣਦੇ ਹਾਂ, ਕਿਸੇ ਨੂੰ ਪੰਜ ਹਜ਼ਾਰ, ਕਿਸੇ ਨੂੰ ਦਸ ਹਜ਼ਾਰ ਦਾ ਖਿਤਾਬ ਦਿੱਤਾ।
ਅੱਛਾ ਜੀ। ਹਾਂਜੀ ਹਾਂਜੀ।
ਜਿਹੜਾ ਕੋਈ ਮਤਲਬ ਕਿ ਪੰਜ ਕਰਮ ਅੱਗੇ ਚਲਿਆ ਗਿਆ ਉਹਨੂੰ ਪੰਜ ਹਜ਼ਾਰ, ਜਿਹੜਾ ਦਸ ਚਲਿਆ ਗਿਆ ਉਹਨੂੰ ਦਸ ਹਜ਼ਾਰ ਦਾ ਖਿਤਾਬ ਦਿੱਤਾ। ਅੰਦਰ ਜੰਗ ਦੇ ਵਿੱਚ ਘੁਸ ਗਿਆ ਸੀ ਜਿਹੜਾ।
ਅੱਛਾ ਜੀ।
ਤੇ ਗੁਰੂ ਸਾਹਿਬ ਨੇ ਫਿਰ ਉਹਨਾਂ ਨੂੰ ਉਹਦਾ ਬਦਾਵਾ ਲਿਖ ਕੇ ਤੇ ਕਿਹਾ ਵੀ ਮਹਾਂ ਸਿੰਘਾ ਤੂੰ ਮਾਝੇ ਦੀ ਸਿੱਖੀ ਜਿਹੜੀ ਰੱਖ ਲਈ, ਤੇ ਮਹਾਂ ਸਿੰਘ ਉੱਥੇ ਸ਼ਹੀਦੀ ਪਾ ਗਏ। ਤੇ ਫਿਰ ਗੁਰੂ ਸਾਹਿਬ ਉੱਥੋਂ ਚੱਲਦੇ ਚੱਲਦੇ ਅਗਲਾ ਪੜਾਅ ਸੀ ਜਿਹੜਾ ਉਹ ਛੱਤਿਆਣਾ ਪਿੰਡ 'ਚ ਹੋਇਆ।
ਅੱਛਾ ਜੀ।
ਤੇ ਇੱਕ ਗੱਲ ਮੈਂ ਹੋਰ ਜ਼ਿਕਰ ਕਰਾਂ ਇਹਦੇ ਆ ਵੀ ਜਦੋਂ ਰਾਏ ਦਾਨੇ ਨੇ ਆ ਕੇ ਆਪਦੇ ਜਿਹੜੇ ਸਿੰਘ ਸੀ, ਸਿੰਘਾਂ ਨੂੰ ਕਿਹਾ ਵੀ ਆਪਾਂ ਗੁਰੂ ਸਾਹਿਬ ਦਾ ਮਦਦ ਕਰਨੀ ਆ।
ਅੱਛਾ ਜੀ।
ਉਹ ਹੁਣ ਜਿਹੜੇ ਇਹ ਗੁਰੂ ਰਾਏ ਦਾਨੇ ਦੇ ਬੰਦੇ ਸੀ ਜਿਹੜੇ, ਆਪਾਂ ਸਿੰਘ ਤਾਂ ਨਹੀਂ ਕਹਿ ਸਕਦੇ ਕਿਉਂਕਿ ਉਸ ਵੇਲੇ ਅੰਮ੍ਰਿਤ ਨਹੀਂ ਸੀ ਛਕਿਆ, ਧਾੜਵੀ ਸੀ ਉਹ।
ਹਾਂਜੀ। ਠੀਕ ਹੈ ਜੀ। ਅੱਛਾ ਜੀ।
ਤੇ ਉਹ ਕਹਿੰਦੇ ਵੀ ਆਏਂ ਆਪਾਂ ਫ੍ਰੀ 'ਚ ਕਿਵੇਂ ਲੜਾਂਗੇ? ਉਹ ਕਹਿੰਦਾ ਵੀ ਨਹੀਂ ਆਏਂ ਨਹੀਂ, ਉਹ ਕਹਿੰਦੇ ਵੀ ਗੱਲ ਕਰੋ। ਉਹਨਾਂ ਨੇ ਗੁਰੂ ਸਾਹਿਬ ਨੂੰ ਜਦੋਂ ਮਿਲਾਇਆ ਤੇ ਉਹਨਾਂ ਨੇ ਇਹ ਗੱਲਾਂ ਰੱਖੀਆਂ ਵੀ ਇੱਕ ਤਾਂ ਜੀ ਅਸੀਂ ਜਿਹੜਾ ਲੁੱਟ ਦਾ ਮਾਲ ਹੋਊਗਾ ਉਹ ਅਸੀਂ ਰੱਖਿਆ ਕਰਾਂਗੇ ਜੰਗ ਦੇ ਵਿੱਚ, ਹਾਂ।
ਅੱਛਾ, ਜਿੰਨਾ ਵੀ ਖਜ਼ਾਨਾ ਹੋਊ।
ਦੂਜਾ ਜੀ ਇੱਕ ਤੁਹਾਨੂੰ ਅਸੀਂ ਤਾਂ ਤਨਖਾਹਾਂ ਲਵਾਂਗੇ, ਅਸੀਂ ਐ ਫ੍ਰੀ ਚ ਲੜ ਨਹੀਂ ਸਕਦੇ।
ਅੱਛਾ ਜੀ। ਫ੍ਰੀ 'ਚ ਨਹੀਂ ਕੰਮ ਕਰਨਾ।
ਤੇ ਗੁਰੂ ਸਾਹਿਬ ਕਹਿੰਦੇ ਵੀ ਕੋਈ ਗੱਲ ਨਹੀਂ, ਲੈ ਲਿਓ ਭਾਈ, ਇੱਕ ਜੀ ਤੁਹਾਨੂੰ ਮੀਂਹ ਪਵਾਉਣਾ ਪਊ ਕਹਿੰਦੇ।
ਹਾਂਜੀ। ਅੱਛਾ ਜੀ।
ਤੇ ਉਸ ਵੇਲੇ ਹਾਲਾਤ ਹੀ ਇਹੋ ਜਿਹੀ, ਗੁਰੂ ਸਾਹਿਬ ਤਾਂ ਜਾਣੀ ਜਾਣ ਸੀ, ਉਹ ਕੋਈ ਹੋਰ ਕੌਤਕ ਵਰਤਾਉਣਾ ਸੀ ਉਹਨਾਂ ਨੇ।
ਸਹੀ ਗੱਲ ਹੈ।
ਉਹ ਕਹਿੰਦੇ ਕੋਈ ਗੱਲ ਨਹੀਂ, ਠੀਕ ਆ, ਜਿਨ੍ਹਾਂ ਨੂੰ ਤਾਰਨਾ ਹੁੰਦਾ ਉਹਨਾਂ ਨੂੰ ਤਾਰ ਦਿੰਦੇ ਆ, ਜਿਨ੍ਹਾਂ ਨੂੰ ਡੁਬਾਉਣਾ ਹੁੰਦਾ ਉਹ ਡੁੱਬ ਜਾਂਦੇ ਆ।
ਹਾਂਜੀ। ਸਹੀ ਹੈ। ਹਾਂਜੀ।
ਤੇ ਉਹ ਸਾਰੇ ਵਾਅਦੇ ਉਹ ਮੰਨ ਕੇ ਤੇ ਉਹ ਜਿਹੜੀ ਲੜਾਈ ਦੇ ਵਿੱਚ ਜੋ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਛੱਤਿਆਣੇ ਪਹੁੰਚੇ, ਤੇ ਉਹ ਜਿਹੜੇ ਰਾਓ ਦਾਨਾ ਦੇ ਬੰਦੇ ਸੀ ਉਹ ਕਹਿੰਦੇ ਵੀ ਜਥੇਦਾਰ ਸਾਹਿਬ, ਜਥੇਦਾਰ ਸੀ ਰਾਓ ਦਾਨਾ ਸਾਰਿਆਂ ਦਾ, ਵੀ ਗੱਲ ਕਰੋ।
ਹਾਂਜੀ।
ਤੇ ਇਹਨਾਂ ਨੇ ਬੜਾ ਸਮਝਾਇਆ, ਬੜਾ ਸਮਝਾਇਆ ਬਾਬਾ ਦਾਨ ਸਿੰਘ ਜੀ ਨੇ ਵੀ ਨਹੀਂ, ਵੀ ਆਪਾਂ ਹੁਣ ਹਾਲਾਤ ਕੀ ਆ, ਜੰਗ ਤਾਂ ਆਪਾਂ ਲੜ ਕੇ ਆਏ ਆ, ਤੇ ਗੁਰੂ ਸਾਹਿਬ ਦੀ ਕੀ ਹਾਲਤ ਆ, ਸਾਰੇ ਕਿੰਨੀਆਂ ਜੰਗਾਂ ਯੁੱਧਾਂ ਵਿੱਚ ਸਾਰਾ ਪਰਿਵਾਰ ਉਧਰ ਖਿੰਡ ਪੁੰਡ ਗਿਆ, ਤੇ ਇਹ ਕੰਮ ਆਪਾਂ ਨਹੀਂ ਕਰ ਸਕਦੇ।
ਹਾਂਜੀ। ਹਾਂਜੀ।
ਤੇ ਉਹ ਕਹਿੰਦੇ ਵੀ ਨਹੀਂ, ਆਪਾਂ ਤਾਂ ਫਿਰ ਜਿਹੜਾ ਵਾਅਦਾ ਕਰਿਆ ਸੀ ਉਹ ਤਾਂ ਵਾਅਦਾ ਤਾਂ ਪੂਰਾ ਕਰਾਓ। ਰਾਓ ਦਾਨਾ ਕਹਿੰਦਾ ਵੀ ਨਹੀਂ, ਮੈਨੂੰ ਤਾਂ ਇਹ ਮੇਰੀ ਜ਼ਮੀਰ ਨਹੀਂ ਇਜਾਜ਼ਤ ਦਿੰਦੀ।
ਅੱਛਾ ਜੀ।
ਤੇ ਉਹ ਬੜਾ ਧਰਮ ਸੰਕਟ 'ਚ ਉਹ। ਤੇ ਇਹਨਾਂ ਨੇ ਜੀ ਜਿਹੜੇ ਰਾਓ ਦਾਨਾ ਦੇ ਨਾਲ ਸੀਗੇ ਸਾਡੇ ਏਰੀਏ ਦੇ, ਹੁਣ ਹਰੇਕ ਤਰ੍ਹਾਂ ਦੇ ਬੰਦੇ ਹੁੰਦੇ, ਹੁਣ ਮਨ ਨੂੰ ਕੌਣ ਸਮਝਾਵੇ।
ਅੱਛਾ ਜੀ। ਹਾਂਜੀ। ਸਹੀ ਹੈ ਜੀ।
ਤੇ ਮਨ ਹੁਣ ਉਹ ਲਲਚਾਉਂਦਾ ਸੀਗਾ ਵੀ ਨਹੀਂ ਆਪਾਂ ਤਾਂ ਚਲੋ, ਇਹਨਾਂ ਨੂੰ ਐ ਸੀਗਾ ਵੀ ਜੇ ਇੱਥੋਂ ਚਲੇ ਗਏ ਗੁਰੂ ਸਾਹਿਬ ਤੇ ਫੇਰ ਅੱਗੇ ਆ ਜਾਣੀ ਆ ਚੌਧਰੀ ਕਪੂਰੇ ਦਾ ਏਰੀਆ ਆ ਜਾਣਾ, ਆ ਜਾਣਾ ਉਹਦਾ ਆਪਣੇ ਦਾ ਡੱਲੇ ਦਾ ਏਰੀਆ ਆ ਜਾਣਾ, ਤਲਵੰਡੀ ਸਾਬੋ, ਉੱਥੇ ਆਪਣੀ ਕੋਈ ਚੱਲਣੀ ਨਹੀਂ, ਹੁਣ ਇਹ ਆਪਣਾ ਏਰੀਆ ਇੱਥੋਂ ਤੱਕ।
ਅੱਛਾ ਜੀ। ਅੱਛਾ ਜੀ। ਠੀਕ ਹੈ।
ਤੇ ਉਹ ਜੀ ਘੋੜਿਆਂ ਦੇ ਮੂਹਰੇ ਹੋ ਗਏ। ਉਹ ਕਹਿੰਦੇ ਜੀ ਵਾਅਦਾ ਕੀਤਾ ਸੀ ਉਹ ਪੂਰਾ ਕਰੋ। ਗੁਰੂ ਸਾਹਿਬ ਕਹਿੰਦੇ ਕੋਈ ਗੱਲ ਨਹੀਂ।
ਹਾਂਜੀ।
ਗੁਰੂ ਸਾਹਿਬ ਤਾਂ ਜਾਣੀ ਜਾਣ ਸੀ, ਉਹਨਾਂ ਨੂੰ ਤਾਂ ਪਤਾ ਹੀ ਸੀ।
ਹਾਂਜੀ।
ਉਸੇ ਟਾਈਮ ਹੀ ਪੋਠੋਹਾਰ ਦਾ ਇੱਕ ਖੱਤਰੀ ਸਿੱਖ ਸੀ, ਉਹ ਗੁਰੂ ਸਾਹਿਬ ਵਾਸਤੇ ਖਜ਼ਾਨਾ ਖੱਚਰਾਂ ਮੋਹਰਾਂ ਦੀਆਂ ਭਰ ਕੇ ਤੇ ਲੈ ਕੇ ਆ ਗਿਆ। ਤੇ ਫਿਰ ਗੁਰੂ ਸਾਹਿਬ ਨੇ ਢੇਰੀ ਲਾ ਲਈ। ਢੇਰੀ ਲਾ ਕੇ ਕਹਿਣ ਲੱਗ ਗਏ, ਆ ਜਾਓ ਭਾਈ, ਲੈ ਲਓ ਤਨਖਾਹਾਂ।
ਠੀਕ ਹੈ।
ਸਾਰੇ ਤਨਖਾਹਾਂ ਲਈ ਗਏ। ਰਾਓ ਦਾਨਾ ਪਾਸੇ ਖੜ ਗਿਆ।
ਅੱਛਾ ਜੀ।
ਗੁਰੂ ਸਾਹਿਬ ਕਹਿੰਦੇ ਆ ਜਾ ਦਾਨਿਆ, ਤੂੰ ਹੀ ਲੈ ਲਾ।
ਅੱਛਾ ਜੀ।
ਉਹ ਕਹਿੰਦਾ ਨਹੀਂ ਗੁਰੂ ਸਾਹਿਬ, ਬਖਸ਼ ਲਓ, ਮੈਨੂੰ ਵੀ ਬਖਸ਼ ਲਓ, ਇਹਨਾਂ ਨੂੰ ਵੀ ਬਖਸ਼ ਲਓ,
ਠੀਕ ਹੈ ਜੀ।
ਅਸੀਂ ਤਨਖਾਹਾਂ ਨਹੀਂ ਲੈਣੀਆਂ। ਤੁਸੀਂ ਸਾਡੀ ਖਾਤਰ ਇੰਨਾ ਕੁਛ ਕਰੀ ਜਾਂਦੇ ਹੋ, ਤੁਸੀਂ ਸਾਡੀ ਖਾਤਰ ਹੀ ਸਾਰੇ ਪਰਿਵਾਰ ਛੱਡਿਆ, ਕਿਲ੍ਹਾ ਛੱਡਿਆ, ਅਨੰਦਪੁਰ ਸਾਹਿਬ ਛੱਡਿਆ, ਤੇ ਅਸੀਂ ਤਨਖਾਹਾਂ ਲੈ ਲਈਏ।
ਹਾਂਜੀ। ਹਾਂਜੀ।
ਉਹ ਕਹਿੰਦੇ ਨਹੀਂ ਦਾਨਿਆ ਲੈ ਲਾ।
ਅੱਛਾ ਜੀ।
ਉਹ ਕਹਿੰਦਾ ਨਹੀਂ ਜੀ ਮੈਂ ਨਹੀਂ। ਕਹਿੰਦੇ ਦਾਨਿਆ ਤੀਜਾ ਬਚਨ ਆ। ਕਹਿੰਦਾ ਨਹੀਂ ਗੁਰੂ ਸਾਹਿਬ ਬਖਸ਼ ਲਓ। ਉਹ ਕਹਿੰਦੇ ਹੋਰ ਦਾਨਿਆ ਮੰਗ ਫਿਰ ਕੀ ਮੰਗਦਾ, ਕੁਛ ਮਰਜ਼ੀ ਮੰਗ।
ਅੱਛਾ ਜੀ।
ਉਹ ਕਹਿੰਦਾ ਜੀ ਇਹ ਤਰੁੱਠੇ ਹੋ ਤਾਂ ਸਿੱਖੀ ਦਾ ਦਾਨ ਬਖਸ਼ ਦਿਓ, ਗੁਰਸਿੱਖੀ ਜੀਵਨ ਬਖਸ਼ ਦਿਓ।
ਅੱਛਾ ਜੀ।
ਉਹ ਕਹਿੰਦੇ ਠੀਕ ਆ ਦਾਨਿਆ, ਤੈਨੂੰ ਗੁਰਸਿੱਖੀ ਬਖਸ਼ਾਂਗੇ। ਉਹ ਕਹਿੰਦਾ ਜੀ ਫਿਰ ਜੇ ਮਿਹਰ ਹੀ ਕਰਨੀ ਹੈ ਤਾਂ ਸਾਡੇ ਘਰੇ ਆ ਕੇ ਅੰਮ੍ਰਿਤ ਦਾ ਬਾਟਾ ਤਿਆਰ ਕਰੋ, ਮੇਰੇ ਘਰੇ।
ਅੱਛਾ ਜੀ।
ਫਿਰ ਮਤਲਬ ਕਿ ਗੁਰੂ ਸਾਹਿਬ ਨੇ ਉੱਥੇ ਬਚਨ ਕੀਤਾ ਸੀਗਾ ਵੀ ਮਾਝੇ ਦੀ ਸਿੱਖੀ ਮਹਾਂ ਸਿੰਘ ਨੇ ਰੱਖੀ ਸੀ ਤੇ ਮਾਲਵੇ ਦੀ ਦਾਨਿਆ ਤੈਂ ਰੱਖ ਲਈ। ਫਿਰ ਆ ਸਾਡੇ ਇੱਥੇ ਦੋ ਕਿਲੋਮੀਟਰ ਹੀ ਆ ਗੁਰਦੁਆਰਾ ਸਾਹਿਬ ਬਣਿਆ ਹੋਇਆ ਗੁਰੂ ਸਾਹਿਬ, ਉੱਥੇ ਰਾਓ ਦਾਨਾ ਦਾ ਘਰ ਸੀ ਤੇ ਉੱਥੇ ਫਿਰ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਗਿਆ।
ਅੱਛਾ ਜੀ। ਠੀਕ ਹੈ।
ਰਾਓ ਦਾਨੇ ਨੂੰ ਪਰਿਵਾਰ ਸਮੇਤ ਅੰਮ੍ਰਿਤ ਛਕਾਇਆ ਗਿਆ, ਹੋਰਨਾਂ ਸੰਗਤਾਂ ਨੇ ਵੀ ਅੰਮ੍ਰਿਤਪਾਨ ਕੀਤਾ ਤੇ ਇੱਕੋ ਇੱਕ ਗੁਰੂ ਜੀ ਦੇ ਪਿਆਰੇ ਸਿੱਖ ਹੋਏ ਆ ਜਿਨ੍ਹਾਂ ਦੇ ਘਰੇ ਜਾ ਕੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ। ਤੇ ਉਹ ਹਾਂ, ਉੱਥੋਂ ਫਿਰ ਰਾਓ ਦਾਨੇ ਨੂੰ ਦਾਨ ਸਿੰਘ ਬਣਾਤਾ ਤੇ ਮਾਲਵੇ ਇਲਾਕੇ ਦਾ ਜਥੇਦਾਰ ਥਾਪਤਾ ਦਾਨ ਸਿੰਘ ਨੂੰ।
ਬਾਬਾ ਦਾਨ ਸਿੰਘ ਜੀ।
ਤੇ ਫਿਰ ਮਤਲਬ ਕਿ ਇਹ ਸਾਰੇ ਏਰੀਏ ਦੇ ਵਿੱਚ ਹੀ ਛੈਂਬਰਾਂ ਲੱਗ ਗਈਆਂ ਹੁਣ, ਜਿੱਥੇ ਜੰਗਲ ਬੀਆਬਾਨ ਸੀ ਅੱਜ ਉੱਥੇ ਦੇਖ ਲਓ ਫਸਲਾਂ, ਮੱਕੀ ਹੁੰਦੀ ਆ, ਫਿਰ ਝੋਨਾ ਹੋ ਜਾਂਦਾ, ਮੱਕੀ ਤੋਂ ਬਾਅਦ ਫਿਰ ਕਣਕ ਹੋ ਜਾਂਦੀ ਆ, ਤਿੰਨ ਤਿੰਨ ਫਸਲਾਂ ਹੁੰਦੀਆਂ।
ਹਾਂਜੀ।
ਉਹ ਏਰੀਆ ਸਾਰਾ ਕਿਤੇ ਇਸ ਏਰੀਏ 'ਤੇ ਕੋਈ ਮਾਰ ਨਹੀਂ ਪਈ, ਨਾ ਇੱਥੇ ਹੜ੍ਹ ਆਉਂਦੇ ਆ, ਨਾ ਇੱਥੇ ਸੋਕਾ ਪੈਂਦਾ।
ਅੱਛਾ ਜੀ। ਠੀਕ ਹੈ ਜੀ।
ਗੁਰੂ ਸਾਹਿਬ ਜੀ ਦੀ ਇੰਨੀ ਉਸ ਵੇਲੇ ਦੀ ਕਿਰਪਾ ਹੋਈ ਵੀ ਹੈ।
ਇੰਨੀ ਕਿਰਪਾ ਜੀ।
ਤੇ ਜਿਹੜਾ ਮਤਲਬ ਕਿ ਪਰ ਬਦਕਿਸਮਤੀ ਨਾਲ ਵੀ ਜੇ ਜੋ ਮਾਣ ਸਨਮਾਨ ਮਹਾਂ ਸਿੰਘ ਨੂੰ ਮਿਲਿਆ, ਦਾਨ ਸਿੰਘ ਨੂੰ ਨਹੀਂ ਮਿਲਿਆ ਉਹ।
ਹਾਂਜੀ। ਕੀ ਗੱਲ ਹੈ ਜੀ?
ਇੱਕ ਤਾਂ ਸਾਡੇ ਏਰੀਏ ਦੇ ਵਿੱਚ ਇਤਿਹਾਸਕਾਰ ਹੈ ਨਹੀਂ ਸੀ ਉਹਨਾਂ ਵੇਲਿਆਂ 'ਚ, ਇਤਿਹਾਸ ਲਿਖਿਆ ਨਹੀਂ ਗਿਆ ਬਾਬਾ ਦਾਨ ਸਿੰਘ ਜੀ ਦਾ।
ਅੱਛਾ, ਬਾਬਾ ਦਾਨ ਸਿੰਘ ਦੀ ਗੱਲ ਘੱਟ ਕੀਤੀ ਗਈ ਇਤਿਹਾਸ 'ਚ।
ਬਾਬਾ ਦਾਨ ਸਿੰਘ ਜੀ ਦੀ ਗੱਲ ਘੱਟ ਕੀਤੀ ਗਈ, ਜਿੰਨੀ ਕੁ ਕੀਤੀ ਗਈ ਉਹ ਦੋ ਚਾਰ ਲਾਈਨਾਂ ਹੀ ਆਉਂਦੀਆਂ।
ਅੱਛਾ ਜੀ।
ਸੁਣ ਕੇ ਦਾਨ ਸਿੰਘ ਕਰ ਜੋਰੈ, ਦੂਧ ਪੂਤ ਧਨ ਸਭ ਕਰ ਮੋਰੈ, ਕਿਰਪਾ ਕਰੋ ਸਿੱਖੀ ਮੁਝ ਦੀਜੈ।
ਠੀਕ ਹੈ ਜੀ।
ਇਹ ਬਸ ਪੰਜ ਚਾਰ ਲਾਈਨਾਂ ਹੀ ਇਤਿਹਾਸ ਦੇ ਵਿੱਚ ਆਉਂਦੀਆਂ। ਉਹਦੇ ਵਿੱਚ ਅਸੀਂ ਹੁਣ ਖੋਜ ਪੜਤਾਲ ਕਰਕੇ ਅਸੀਂ ਆਏ ਸਾਲ ਹੁਣ ਪਿਛਲੇ ਤਕਰੀਬਨ ਪੰਦਰਾਂ ਕੁ ਸਾਲਾਂ ਤੋਂ ਵੀਹ ਕੁ ਸਾਲਾਂ ਤੋਂ ਅਸੀਂ ਪਿੰਡ ਦਾਨ ਸਿੰਘ ਵਾਲਾ, ਜਿਹੜਾ ਬਾਬਾ ਜੀ ਦੇ ਨਾਂ 'ਤੇ ਹੀ ਵਸਿਆ ਹੋਇਆ, ਦਾਨ ਸਿੰਘ ਵਾਲਾ, ਇਹ ਬਾਬਾ ਜੀ ਦੇ ਨਾਂ 'ਤੇ ਦਾਨ ਸਿੰਘ ਵਾਲਾ ਨਗਰ ਵਸਿਆ।
ਹਾਂਜੀ। ਹਾਂਜੀ।
ਇੱਥੇ ਛੱਬੀ, ਸਤਾਈ ਤੇ ਅਠਾਈ ਫਰਵਰੀ ਨੂੰ ਹਰ ਸਾਲ ਬਾਬਾ ਜੀ ਦੇ ਸੰਬੰਧਿਤ ਜੋੜ ਮੇਲਾ ਕਰਵਾਇਆ ਜਾਂਦਾ।
ਅੱਛਾ ਜੀ। ਅੱਛਾ ਜੀ।
ਫਿਰ ਮਤਲਬ ਕਿ ਜਿਵੇਂ ਤੁਹਾਡੇ ਵਰਗੇ YouTube ਚਲਾਉਣ ਵਾਲੇ ਉਹਨਾਂ ਨੂੰ ਬੁਲਾਉਂਦੇ ਆ, ਉਹ ਅੱਗੇ ਦੇਸ਼ ਵਿਦੇਸ਼ ਦੇ ਵਿੱਚ ਪਹੁੰਚ ਦੀ ਗੱਲ ਕਰਦੇ ਆ।
ਹਾਂਜੀ।
ਹੁਣ ਪਿਛਲੇ ਸਾਲ ਭਾਈ ਦਾਨ ਸਿੰਘ ਜੀ ਦੀ ਜਿਹੜੀ ਫੋਟੋ ਆ, ਇਹ ਕੇਂਦਰੀ ਸਿੱਖ ਅਜਾਇਬ ਘਰ ਅੰਮ੍ਰਿਤਸਰ ਵਿੱਚ ਲਾਈ ਗਈ ਆ। ਉੱਥੋਂ ਵੀ ਜਿਹੜੀ ਸੰਗਤ ਆਉਂਦੀ ਆ ਉਹ ਦੇਖਦੀ ਆ ਵੀ ਇਹ ਕੌਣ ਸੀ, ਉਹ ਫਿਰ ਇਤਿਹਾਸ ਬਾਰੇ ਪੁੱਛਦੀ ਆ ਵੀ ਇਹ ਕੌਣ ਸੀ, ਇਹਨਾਂ ਨੇ ਮਾਲਵੇ ਦੀ ਸਿੱਖੀ ਕਿਵੇਂ ਰੱਖੀ, ਨੌਜਵਾਨ ਪੁੱਛਦੇ ਆ।
ਅੱਛਾ ਜੀ। ਕਿਵੇਂ ਰੱਖੇ? ਹਾਂਜੀ।
ਫਿਰ ਉਹ ਅੱਗੇ ਉਹਨਾਂ ਨੂੰ ਉਤਸੁਕਤਾ ਵਾ ਵੀ ਇਹ ਦਾਨ ਸਿੰਘ ਵਾਲਾ ਹੈ ਕਿੱਥੇ। ਤੇ ਹੁਣ ਅਸੀਂ ਇੱਕ ਗੇਟ ਦੀ ਵੀ ਮੰਗ ਕੀਤੀ ਹੋਈ ਆ ਵੀ ਇੱਕ ਗੇਟ ਵੀ ਬਣਾਇਆ ਜਾਵੇ ਬਾਬਾ ਜੀ ਦੇ ਨਾਂ ਤੇ, ਤਾਂ ਜੋ ਉੱਥੋਂ ਵੀ ਪਤਾ ਲੱਗੇ।
ਬਾਬਾ ਜੀ ਦੇ ਨਾਲ। ਅੱਛਾ ਜੀ।
ਇਹ ਤਿੰਨ ਚਾਰ ਜਰੀਏ ਹੁੰਦੇ ਆ, ਇਹ ਲਿਖਤ ਹੁੰਦੀ ਆ, ਇਹ ਸੋਸ਼ਲ ਮੀਡੀਆ ਹੁੰਦਾ, ਜਾਂ ਅੱਖਾਂ ਨਾਲ ਦੇਖਿਆ ਜਾਂਦਾ ਕੀ ਚੀਜ਼ ਦੇਖੀ ਜਾਂਦੀ, ਉੱਥੋਂ ਫਿਰ ਪਤਾ ਲੱਗਦਾ ਵੀ ਇਹ ਸਾਡਾ ਖਾਨਦਾਨ ਸੀ, ਸਾਡੇ ਮ- ਮਹਾਂਪੁਰਖਾਂ ਨੇ ਕੁਰਬਾਨੀਆਂ ਕੀਤੀਆਂ।
ਹਾਂਜੀ। ਹਾਂਜੀ। ਹਾਂਜੀ।
ਫਿਰ ਬਾ- ਬਾਬਾ ਦਾਨ ਸਿੰਘ ਜੀ ਦੇ ਇੱਕ ਪੋਤਰੇ ਸੀ ਗੁਰਬਖਸ਼ ਸਿੰਘ, ਉਹਨਾਂ ਨੇ ਫਿਰ ਉੱਥੇ ਜਦੋਂ ਬੰਦਾ ਬਹਾਦਰ ਨਾਲ ਚੱਪੜ ਚਿੜੀ ਉੱਥੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ, ਉੱਥੇ ਵੀ ਜੰਗ ਦੇ ਵਿੱਚ ਸਾਥ ਦਿੱਤਾ ਬੰਦਾ ਸਿੰਘ ਬਹਾਦਰ ਨਾਲ ਵੀ।
ਬਹਾਦਰ ਜੀ।
ਹਾਂ,
ਹੁਣ ਬਾਬਾ ਦਾਨ ਸਿੰਘ ਜੀ ਦੀ ਕਿੰਨਵੀਂ ਪੀੜ੍ਹੀ ਚੱਲ ਰਹੀ ਹੈ ਜੀ?
ਹੁਣ ਬਾਰ੍ਹਵੀਂ ਕੁ ਪੀੜ੍ਹੀ ਚੱਲਦੀ ਬਾਬਾ ਦਾਨ ਸਿੰਘ ਦੀ।
ਅੱਛਾ ਜੀ।